ਹਾਂਜੀ ਮਿੱਤਰ ਪਿਆਰਿਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੇ ਅਮਰੀਕਾ ਦੇ ਵਿੱਚ ਟਰੱਕ ਚੱਲਦੇ ਆ, ਜਿਹੜਾ ਮੇਰੇ ਕੋਲ ਟਰੱਕ ਆ ਕਸਕੇਡੀਆ ਫਰੈਟਲਾਈਨਰ ਆ, ਤੁਸੀਂ ਦੇਖ ਸਕਦੇ ਆ ਵੀ ਇਹਦੇ 'ਚ ਕੀ ਕੁਛ ਮਿਲਦਾ ਆ ਅੰਦਰ, ਕੀ ਕਿੱਦਾਂ ਦਾ ਮਾਹੌਲ ਹੁੰਦਾ ਟਰੱਕ ਦੇ ਅੰਦਰਲਾ, ਉਹ ਆਪਾਂ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਤਾਂ ਆ ਗਿਆ ਜੀ ਸਟੀਅਰਿੰਗ, ਆਬਵੀਅਸਲੀ ਆਹ ਸਟੀਅਰਿੰਗ ਆ ਜੀ, ਠੀਕ ਆ। ਇਹਦੇ ਉੱਤੇ ਵੀ ਆਪਾਂ ਨੂੰ ਗੱਡੀ ਵਾਂਗੂ ਸਾਰਾ ਕੁਝ ਮਿਲਦਾ ਆ, ਠੀਕ ਆ। ਆਹ ਕਰੂਜ਼ ਕੰਟਰੋਲ ਹੋ ਗਿਆ, ਤੇ ਆ ਜਿਹੜੇ ਆ ਜਿਹੜੀ ਆ ਛੋਟੀ ਜਿਹੀ ਸਕਰੀਨ ਦਿਖਦੀ ਆ, ਇਹਦੇ ਵਿੱਚ ਜੋ ਵੀ ਫੰਕਸ਼ਨ ਹੁੰਦੇ ਆ ਉਹਨੂੰ ਆਪਾਂ ਕੰਟਰੋਲ ਕਰ ਸਕਦੇ ਆ ਆਹ ਚੀਜ਼ਾਂ ਤੋਂ, ਠੀਕ ਆ। ਇੱਥੋਂ ਆਵਾਜ਼ ਘੱਟ ਵੱਧ ਹੁੰਦੀ ਆ, ਤੇ ਆਹ ਬੈਕ ਦਾ ਹੁੰਦਾ ਆ, ਠੀਕ ਆ। ਤੇ ਜੇ ਆਹ ਦਿਖਾਈਏ ਤੁਹਾਨੂੰ, ਤੇ ਆਹ ਹੁੰਦਾ ਆਰ ਪੀ ਐਮ ਵਾਲਾ ਹੋ ਗਿਆ, ਠੀਕ ਆ। ਤੇ ਆਹ ਹੋ ਗਿਆ ਆਇਲ ਪ੍ਰੈਸ਼ਰ, ਆਹ ਫਿਊਲ ਦਾ ਹੋ ਗਿਆ, ਤੇ ਡੈਫ ਹੋ ਗਈ। ਤੇ ਉਹ ਤੋਂ ਬਾਅਦ ਆ ਗਿਆ ਆਹ ਆਪਣਾ ਹੁੰਦਾ ਆ ਜਿਹੜਾ ਸਪੀਡ ਦਾ, ਠੀਕ ਆ। ਇੱਥੇ ਆ ਜਿਹੜਾ ਪਚਾਸੀ ਲਿਖਿਆ, ਇਹ ਮੀਲ ਪਰ ਆਵਰ ਹੁੰਦਾ ਹੈ, ਕਿਉਂਕਿ ਅਮਰੀਕਾ ਦੇ ਵਿੱਚ ਮੀਲਾਂ ਦੇ ਹਿਸਾਬ ਨਾਲ ਚੱਲਦਾ ਹੈ ਕੰਮ। ਸਪੀਡਿੰਗ ਜਿਹੜੀ ਲਿਮਟ ਆ ਉਹ ਮੀਲਾਂ ਦੇ ਹਿਸਾਬ ਨਾਲ ਆ, ਤੇ ਜੇ ਆਪਾਂ ਕਿਲੋਮੀਟਰ ਇੰਡੀਆ ਦੇ ਹਿਸਾਬ ਨਾਲ ਦੇਖੀਏ ਤਾਂ ਇੱਕ ਸੌ ਤੀਹ ਚਾਲੀ ਤੱਕ ਪਹੁੰਚ ਜਾਂਦਾ ਹੈ, ਠੀਕ ਆ। ਉਹ ਤੋਂ ਬਾਅਦ ਆਹ ਹੋ ਗਿਆ ਏਅਰ ਪ੍ਰੈਸ਼ਰ ਦਾ, ਤੇ ਆਹ ਹੋ ਗਿਆ ਵਾਟਰ ਦਾ, ਜਿਹੜਾ ਹੁੰਦਾ ਆ ਵੀ ਕਿੰਨਾ ਕੁ ਗਰਮ ਆ ਟਰੱਕ, ਆਪਾਂ ਇੱਥੋਂ ਦੇਖ ਸਕਦੇ ਹਾਂ, ਹਨਾ। ਤੇ ਉਸ ਤੋਂ ਬਾਅਦ ਆ ਇੱਧਰ ਜਿਹੜਾ ਹੁੰਦਾ ਆ, ਇੱਥੋਂ ਆਪਾਂ ਸਿਗਨਲ ਦੇ ਸਕਦੇ ਹਾਂ ਲੈਫਟ ਰਾਈਟ, ਠੀਕ ਆ। ਤੇ ਇੱਥੋਂ ਆਪਾਂ ਆ ਜਿਹੜੇ ਵਿੰਡ ਸ਼ੀਲਡ ਹੁੰਦੇ ਆ, ਵਾਈਪਰ ਹੁੰਦੇ ਆ, ਇਹ ਚੱਲ ਸਕਦੇ ਆ, ਇਹ ਇੱਧਰ ਹੁੰਦਾ ਸਾਰਾ ਕੰਟਰੋਲ, ਠੀਕ ਆ। ਉਦੋਂ ਬਾਅਦ ਜਿਹੜਾ ਆਹ ਆ ਇੱਧਰਲੇ ਪਾਸੇ, ਇਹਦੇ 'ਚ ਗੇਅਰ ਹੁੰਦੇ ਆ, ਠੀਕ ਆ। ਤੇ ਇੱਥੋਂ ਆਪਾਂ ਜੈਕ ਨਾਈਫ, ਉਹ ਦੂਜੀ ਇੰਜਨ ਬ੍ਰੇਕ ਜਿਹੜੀ ਹੁੰਦੀ ਆ, ਉਹ ਵੀ ਆਪਾਂ ਇਹਦੇ ਤੇ ਲੱਗਦੀ ਆ, ਠੀਕ ਆ। ਤੇ ਆਹ ਆਪਾਂ ਪਾ ਸਕਦੇ ਆ ਡਰਾਈਵ, ਨਿਊਟਰਲ, ਰਿਵਰਸ ਹੋ ਗਿਆ, ਠੀਕ ਆ। ਇੱਥੋਂ ਪੈ ਜਾਂਦਾ ਅੱਗੇ ਪਿੱਛੇ ਕਰਕੇ, ਠੀਕ ਆ। ਤੇ ਉਦੋਂ ਬਾਅਦ ਜੀ ਆ ਗਿਆ, ਜਦੋਂ ਇੱਧਰ ਆ ਗਏ ਆਪਾਂ, ਤੇ ਆਹ ਆਪਣੀ ਜਿਹੜੀ ਆ ਟੈਬਲੇਟ ਆ, ਠੀਕ ਆ। ਟੈਬਲੇਟ ਦੇ ਉੱਤੇ ਆਪਾਂ ਆਪਣੀ ਲੌਗ ਬੁੱਕ ਚਲਾਈ ਹੋਈ ਹੈ। ਇੱਥੇ ਆਪਾਂ ਹੋਰ ਵੀ ਆਪਾਂ ਜੋ ਤੁਸੀਂ ਦੇਖਣਾ ਚਾਹੁੰਦੇ ਆ, ਹਨਾ, ਕੋਈ ਆਪਣਾ YouTube ਹੋ ਗਿਆ, ਜੋ ਵੀ ਆਪਾਂ ਤੁਸੀਂ ਦੇਖਣਾ ਆ ਉਹ ਦੇਖ ਸਕਦੇ ਆ, ਠੀਕ ਹੈ। ਤੇ ਉਹ ਤੋਂ ਬਾਅਦ ਆਹ ਹੋ ਗਿਆ ਏਸੀ ਦਾ, ਠੀਕ ਹੈ। ਆ ਜਿੱਥੇ ਜਿੱਥੇ ਤੁਸੀਂ ਚਾਹੁੰਦੇ ਆ ਏਸੀ ਆਪਣਾ ਲਾ ਸਕਦੇ ਆ, ਹੀਟ ਆ ਇੱਧਰ ਹੀਟ ਲੱਗ ਜਾਂਦੀ ਆ, ਏਸੀ ਲਾ ਸਕਦੇ ਆ। ਤੇ ਆਹ ਹੁੰਦਾ ਆ ਜਿਹੜਾ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿੰਨਾ ਭਾਰ ਆ ਆਪਣੇ ਟਰੱਕ ਦੇ ਉੱਤੇ, ਠੀਕ ਆ। ਆਹ ਏਅਰ ਦਾ ਹੁੰਦਾ ਆ, ਤੇ ਬਾਕੀ ਆਹ ਜਿਹੜਾ ਆ ਇਹ ਤਾਂ ਮਿਊਜ਼ਿਕ ਮਿਊਜ਼ਿਕ ਦਾ ਹੁੰਦਾ, ਜੋ ਵੀ ਤੁਹਾਨੂੰ ਪਤਾ ਹੀ ਆ, ਹਨਾ, ਮਿਊਜ਼ਿਕ ਸਿਸਟਮ ਹੋ ਗਿਆ। ਤੇ ਉਦੋਂ ਬਾਅਦ ਆਹ ਜਿਹੜੇ ਬਟਨ ਆ ਇਹ ਸਾਰੇ ਲਾਈਟਾਂ ਵਾਲੇ ਆ, ਠੀਕ ਆ। ਤੇ ਆਹ ਜਿਹੜੇ ਆ ਇਹ ਵੀ ਫੰਕਸ਼ਨ ਟਰੱਕ ਦੇ, ਠੀਕ ਆ। ਆਹ ਐਕਸਲਾਂ ਨੂੰ, ਆਹ ਕਿੰਗ ਪਿੰਨ ਵਾਲਾ ਜੇ ਟ੍ਰੇਲਰ ਡਰੋਪ ਕਰਨਾ ਆ, ਠੀਕ ਆ। ਆਹ ਜੇ ਆਪਾਂ ਸਲਾਈਡ ਕਰਨਾ ਆ ਉਹਨੂੰ, ਤੇ ਆਹ ਜੇ ਆਪਾਂ ਚਾਰੇ ਦੋਨੇ ਐਕਸਲਾਂ ਦਾ ਜ਼ੋਰ ਮਰਵਾਉਣਾ ਹੈ, ਉਹਦੇ ਵਾਸਤੇ ਹੁੰਦਾ ਆ, ਠੀਕ ਆ। ਤੇ ਆਹ ਏਅਰ ਹੋ ਗਿਆ, ਠੀਕ ਆ। ਆਹ ਟਰੱਕ ਦੀ ਹੋ ਗਈ, ਆਹ ਟ੍ਰੇਲਰ ਦੀ ਹੋ ਗਈ। ਤੇ ਉਦੋਂ ਬਾਅਦ ਆ ਗਏ ਆਪਣ ਆਹ ਇੱਧਰ ਜਿਹੜੇ ਆ ਆਪਣੇ ਲੱਗੇ ਹੁੰਦੇ ਆ ਹਵਾ ਮਾਰਨ ਵਾਲੇ ਏਸੀ ਵਾਲੇ, ਠੀਕ ਹੈ ਨਾ, ਇਹ ਚੀਜ਼ਾਂ ਹੋ ਗਈਆਂ। ਤੇ ਉਦੋਂ ਬਾਅਦ ਆਹ ਟਰੱਕ ਦੇ ਵੀ ਸਾਈਡ ਤੇ ਆ ਵੀ ਹੁੰਦਾ ਆ, ਠੀਕ ਆ। ਲੌਕ ਲੱਗ ਗਿਆ, ਅਨਲੌਕ ਹੋ ਗਿਆ, ਸ਼ੀਸ਼ੇ ਤੁਸੀਂ ਉੱਤੇ ਥੱਲੇ ਕਰ ਸਕਦੇ ਆ। ਆਹ ਜਿਹੜਾ ਆ, ਇਹ ਜਿਹੜੇ ਆ ਬਾਹਰ ਸ਼ੀਸ਼ੇ ਲੱਗੇ ਆ ਨਾ, ਜੇ ਕਈ ਵਾਰ ਇਹ ਇਹਨਾਂ ਤੇ ਧੁੰਦ ਜਿਹੀ ਜੰਮ ਜਾਂਦੀ ਆ, ਜੇ ਆਹ ਬਟਨ ਆਪਾਂ ਦੱਬਦੇ ਆ ਫਿਰ ਉਹ ਹੀਟ ਲੱਗ ਜਾਂਦੀ ਆ ਦੋਨੇ ਸ਼ੀਸ਼ਿਆਂ ਤੇ ਨਾ, ਇੱਧਰ ਵੀ ਤੇ ਉੱਧਰ ਵੀ, ਠੀਕ ਆ। ਇਹਦੇ ਨਾਲ ਫਿਰ ਸਾਫ਼ ਹੋ ਜਾਂਦੇ ਆ। ਤੇ ਆਹ ਤੁਸੀਂ ਇਹ ਸ਼ੀਸ਼ੇ ਐਡਜਸਟ ਕਰ ਸਕਦੇ ਆ ਇਹਨਾਂ ਨਾਲ ਆਪਣੇ, ਠੀਕ ਆ। ਤੇ ਉਦੋਂ ਬਾਅਦ ਆਹ ਚੀਜ਼ਾਂ ਹੁੰਦੀਆਂ ਨੇ ਜੀ ਇੱਥੇ। ਤੇ ਆਹ ਇੱਧਰ ਦੂਜੀ ਸੀਟ ਆ, ਇੱਥੇ ਆਹ ਕੋਟੀ ਪਈ ਆ ਮੇਰੀ। ਤੇ ਆਹ ਮੈਂ ਉੱਦਾਂ ਹੀ ਰੱਖਿਆ ਹੋਇਆ ਥੋੜ੍ਹਾ ਇੱਧਰ ਆ ਪਾਣੀ ਆ, ਆਹ ਮੈਂ ਟੋਕਰੀ ਰੱਖੀ ਆ, ਇਹ 'ਚ ਮੈਂ ਉੱਦਾਂ ਹੀ ਆਪਣਾ ਜਿਹੜਾ ਮਾੜਾ ਮੋਟਾ ਸਮਾਨ ਸਮੂਨ ਆ ਨਾ, ਉਹ ਇਹ 'ਚ ਰੱਖ ਲੈਂਦਾ ਹੁੰਦਾ ਆ। ਤੇ ਨੈਪਕਿਨ ਹੋ ਗਏ, ਚਮਚੇ ਵਗੈਰਾ ਹੋ ਗਏ, ਹੈ ਨਾ, ਹੋਰ ਕੁਛ ਖਾਣ ਪੀਣ ਨੂੰ ਜੇ ਕੁਛ ਹੈਗਾ, ਜਿਵੇਂ ਡੱਬੀ ਡੁੱਬੀ ਆ ਪਈ ਆ, ਕੋਈ ਦਵਾਈ ਡੱਬਾ ਹੋ ਗਿਆ, ਉਹ ਰੱਖ ਲਈਦਾ ਇਹਦੇ 'ਚ। ਤੇ ਉਦੋਂ ਬਾਅਦ ਆਪਾਂ ਆ ਗਏ ਪਿੱਛੇ ਜੀ, ਤੇ ਆਹ ਬੈਕ ਸਾਈਡ ਆ। ਤੇ ਆਹ ਇੱਕ ਬੈੱਡ ਹੁੰਦਾ ਆ, ਠੀਕ ਆ। ਇਹ ਥੋੜ੍ਹਾ ਜਿਹਾ ਵੱਡਾ ਹੁੰਦਾ ਆ, ਇੱਕ ਆਹ ਛੋਟਾ ਹੁੰਦਾ ਆ। ਕਈਆਂ ਦੇ ਆਹ ਚੀਜ਼ ਨਹੀਂ ਹੁੰਦਾ, ਕਈਆਂ ਦੇ ਇਕੱਲਾ ਇੱਕ ਸਿੰਗਲ ਬੈੱਡ ਹੁੰਦਾ ਆ। ਤੇ ਜਿਹੜਾ ਮੇਰੇ ਕੋਲ ਆ, ਇਹਦੇ ਦੋ ਬੈੱਡ ਨੇ। ਜਿਹੜਾ ਉੱਤੇ ਵਾਲਾ ਉਹ ਥੋੜ੍ਹਾ ਜਿਹਾ ਛੋਟਾ ਹੁੰਦਾ ਆ, ਤੇ ਆਹ ਜਿਹੜਾ ਆ ਇਹ ਥੋੜ੍ਹਾ ਜਿਹਾ ਵੱਡਾ ਹੁੰਦਾ, ਠੀਕ ਆ। ਤੇ ਉਦੋਂ ਬਾਅਦ ਆਹ ਇੱਕ ਸਪੇਸ ਹੁੰਦੀ ਆ, ਠੀਕ ਆ, ਇਹਦੇ 'ਚ ਤੁਸੀਂ ਸਮਾਨ ਰੱਖ ਸਕਦੇ ਆ। ਚੈੱਕ ਕਰ ਲਓ, ਆਹ ਤੁਸੀਂ ਮੇਰਾ ਚੁੱਲ੍ਹਾ ਪਿਆ ਆ ਤੇ ਇਹ 'ਚ ਵੀ ਥੋੜ੍ਹਾ ਜਿਹਾ ਸਮਾਨ ਆ, ਠੀਕ ਆ। ਤੇ ਉਦੋਂ ਬਾਅਦ ਆਹ ਜਿਹੜੀ ਆ ਇਹ ਅਲਮਾਰੀ ਆਪਾਂ ਯੂਜ਼ ਕਰ ਸਕਦੇ ਹਾਂ ਅਲਮਾਰੀ ਵਾਂਗੂ। ਆਹ ਮੇਰੇ ਕੱਪੜੇ ਪਏ ਥੋੜ੍ਹੇ ਜਿਹੇ। ਤੇ ਉਦੋਂ ਬਾਅਦ ਆਹ ਹੋ ਗਿਆ ਇੱਦਾਂ, ਕਿਉਂਕਿ ਇੱਥੇ ਬਹਿ ਕੇ ਆਪਾਂ ਇੱਥੇ ਪ੍ਰਸ਼ਾਦਾ ਪਾਣੀ ਛਕ ਸਕਦੇ ਹਾਂ ਆਪਣਾ, ਠੀਕ ਹੈ। ਤੇ ਉੱਦਾਂ ਵੀ ਤੁਸੀਂ ਜੇ ਕੋਈ ਇਨਵੈਲਪ ਬਣਾਉਣੇ ਆ ਜਾਂ ਕੋਈ ਪੇਪਰ ਵਰਕ ਕਰਨਾ, ਇੱਥੇ ਰੱਖ ਕੇ ਤੁਸੀਂ ਈਜ਼ੀਲੀ ਕਰ ਸਕਦੇ ਆ। ਤੇ ਇਹ 'ਚ ਵੀ ਸਮਾਨ ਪਿਆ ਆ, ਠੀਕ ਆ। ਤੇ ਇੱਧਰਲੇ ਪਾਸੇ ਆ ਜਾਈਏ ਤਾਂ ਇਹਦੇ 'ਚ ਵੀ ਤੁਸੀਂ ਆਪਣਾ ਸਮਾਨ ਰੱਖ ਸਕਦੇ ਆ, ਠੀਕ ਆ। ਤੇ ਇੱਥੇ ਮੈਂ ਆਪਣਾ ਆਹ ਰੱਖਿਆ ਦੂਜਾ ਮਾਈਕ੍ਰੋਵੇਵ, ਠੀਕ ਆ। ਤੇ ਇਹ 'ਚ ਆਪਾਂ ਕੁਛ ਵੀ ਗਰਮ ਕਰ ਸਕਦੇ ਹਾਂ। ਤੇ ਆਹ ਇੱਥੇ ਵੀ ਆਹ ਸਪੇਸ ਹੁੰਦੀ ਆ ਥੋੜ੍ਹੀ ਜਿਹੀ, ਆਹ ਜਿਵੇਂ ਮੈਂ ਖਾਣ ਪੀਣ ਨੂੰ ਆਪਣਾ ਸਮਾਨ ਥੋੜ੍ਹਾ ਬਹੁਤਾ ਰੱਖਿਆ ਆ। ਤੇ ਉਦੋਂ ਬਾਅਦ ਆਹ ਫਰਿੱਜ ਆ, ਠੀਕ ਆ ਜੀ, ਆਹ ਗਈ ਫਰਿੱਜ। ਫਰਿੱਜ ਤੋਂ ਬਾਅਦ ਬਸ, ਤੇ ਇਹ ਤੋਂ ਬਾਅਦ ਆਹ ਉੱਤੇ ਵੀ ਥੋੜ੍ਹੀ ਜਿਹੀ ਸਪੇਸ ਹੁੰਦੀ ਆ, ਠੀਕ ਆ। ਇੱਧਰ ਜਿਵੇਂ ਆਹ ਇੱਥੇ ਮੈਂ ਆਪਣਾ ਕੋਈ ਆਹ ਡਿਸਪੋਜ਼ਲ ਜਿਹੇ ਭਾਂਡੇ ਰੱਖੇ ਆ, ਠੀਕ ਆ। ਤੇ ਇੱਦਾਂ ਦਾ ਹੀ ਇੱਧਰ ਹੁੰਦਾ ਆ, ਇਹਦੇ 'ਚ ਆਹ ਆਪਣੇ ਇਨਵੈਲਪ ਮੈਂ ਰੱਖੇ ਹੋਏ ਆ, ਠੀਕ ਆ। ਤੇ ਆਹ ਚੀਜ਼ਾਂ ਨੇ ਜੀ।
ਤੇ ਇਦਾਂ ਦਾ ਲੱਗਦਾ ਆ ਅੰਦਰੋਂ ਟਰੱਕ। ਤੇ ਜੇ ਬੰਦਾ ਇਹਨੂੰ ਸਾਂਭ ਕੇ ਰੱਖੇ ਤਾਂ ਇੱਕ ਘਰ ਵਾਂਗੂ ਹੀ ਹੁੰਦਾ ਆ, ਛੋਟੇ ਅਪਾਰਟਮੈਂਟ ਜਿਵੇਂ ਮਿਲਦੇ ਆ ਆਪਾਂ ਨੂੰ ਹਨਾ, ਉਦਾਂ ਦਾ ਹੀ ਆ। ਸੌਣ ਨੂੰ ਸਾਰਾ ਕੁਝ, ਖਾਣ ਪੀਣ ਨੂੰ ਆਪਾਂ ਗਰਮ ਕਰ ਸਕਦੇ ਆ ਤੇ ਲਿਆ ਕੇ ਨਾਲ ਰੱਖ ਸਕਦੇ ਆ। ਤੇ ਬਾਕੀ ਆਹ ਸੱਚ ਰਹਿ ਗਿਆ ਯਾਰ, ਆਹ ਇੱਥੇ ਆਪਾਂ ਮੈਂ ਪੇਪਰ ਰੱਖਦਾ ਹੁੰਦਾ ਆਪਣੇ ਲੋਡ ਵਾਲੇ ਜਿਹੜੇ ਮੈਨੂੰ ਮਿਲਦੇ ਆ, ਠੀਕ ਆ। ਇੱਧਰ ਵੀ ਇੱਕ ਸਪੇਸ ਹੁੰਦੀ ਆ, ਇਹਦੇ 'ਚ ਆਹ ਖਾਣ ਪੀਣ ਨੂੰ ਪਿਆ ਚਿਪਸ ਚੁਪਸ ਜੇ, ਠੀਕ ਆ। ਤੇ ਆਹ ਗੱਲਾਂ ਬਾਤਾਂ ਨੇ ਜੀ, ਇਦਾਂ ਦਾ ਹੁੰਦਾ ਆ। ਤੇ ਆ ਵੀ ਇਹਨੂੰ ਪਤਾ ਨਹੀਂ ਕੀ ਕਹਿੰਦੇ ਆ ਆਪਣਾ ਅੰਗਰੇਜ਼ੀ 'ਚ, ਇਹ ਅੱਗ ਬੁਝਾਉਣ ਵਾਲਾ ਜਿਹੜਾ ਯੰਤਰ ਹੁੰਦਾ। ਇੱਕ ਆਹ ਪਿਆ ਆ ਤੇ ਇੱਕ ਮੇਰਾ ਇੱਧਰ ਪਿਆ ਆ। ਇਹ ਦੋ ਪਏ ਨੇ। ਤੇ ਜੇ ਕੋਈ ਐਮਰਜੈਂਸੀ ਹੁੰਦੀ ਆ, ਕੋਈ ਅੱਗ ਵਗੈਰਾ ਲੱਗ ਜੇ ਜਾਂ ਕੁਝ ਵੀ ਹਨਾ ਉਦਾਂ ਦਾ ਹੈਪਨ ਹੁੰਦਾ ਆ, ਤਾਂ ਆਪਾਂ ਇਹਨਾਂ ਨਾਲ ਬੁਝਾ ਸਕਦੇ ਆ, ਠੀਕ ਹੈ ਜੀ। ਤੇ ਬਾਕੀ ਆ ਕੈਮਰਾ ਵੀ ਲੱਗਿਆ ਹੋਇਆ ਆ। ਤੇ ਬਸ ਇੰਨੀ ਕੁ ਗੱਲਬਾਤ ਹੈ ਜੀ। ਤੇ ਬਾਕੀ ਜੇ ਕੁਝ ਹੋਰ ਟਰੱਕ ਬਾਰੇ ਤੁਸੀਂ ਟਰੱਕ ਦਾ ਦੇਖਣਾ ਚਾਹੁੰਦੇ ਹੋ ਤਾਂ ਜ਼ਰੂਰ ਦੱਸਿਓ, ਆਪਾਂ ਹੋਰ ਵੀਡੀਓ ਬਣਾਵਾਂਗੇ ਇਦਾਂ ਦੀਆਂ। ਤੇ ਬਾਕੀ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ 'ਚ। ਧੰਨਵਾਦ, ਜਿਉਂਦੇ ਵਸਦੇ ਰਹੋ।